ਹਾਂਜੀ, ਹੋ ਗਿਆ ਜੀ। ਗੁਰਪ੍ਰੀਤ ਸਿੰਘ ਜੀ, ਸਾਰਿਆਂ ਕੋਲ ਬੁੱਕਸ ਪਹੁੰਚ ਗਈਆਂ। ਆਪਾਂ ਇੱਕ ਭਰਵੇਂ ਜੈਕਾਰੇ ਦੇ ਨਾਲ ਅੱਜ ਦੀ ਇਹ ਬੁੱਕ ਰਿਲੀਜ਼ ਕਰ ਰਹੇ ਹਾਂ ਜੀ। ਬੋਲੇ ਸੋ ਨਿਹਾਲ। ਜਿੰਨੇ ਵੀ ਇੱਥੇ ਮਿਊਜ਼ਿਕ ਟੀਚਰ ਜਾਂ ਮਿਊਜ਼ਿਕ ਦੇ ਵਿਦਿਆਰਥੀ ਬੈਠੇ ਨੇ, ਮੈਂ ਸਾਰਿਆਂ ਨੂੰ ਸਰਦਾਰ ਇਕਬਾਲ ਸਿੰਘ ਜੀ ਵੱਲੋਂ, ਆਪਣੇ ਵੱਲੋਂ, ਭਾਰਤ ਕੇਸਰੀ ਸਿੱਖ ਸਮਾਜ ਵੱਲੋਂ, ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਹਾਂ ਸੌਰੀ ਭਾਈ ਸਾਹਿਬ, ਸੌਰੀ, ਗਿਆਨੀ ਬਲਦੇਵ।